ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗੁਰਪਤਵੰਤ ਸਿੰਘ ਪੰਨੂ ਸਾਹਿਬ, ਜੇਹੜੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਦੇ ਵਿੱਚ ਰਹਿ ਕੇ ਖਾਲਿਸਤਾਨ ਦੀ ਗੱਲ ਕਰਦੇ ਆ, ਖਾਲਿਸਤਾਨ ਦੇ ਮੁੱਦੇ ਉੱਤੇ ਬੋਲਦੇ ਆ, ਤੇ ਹੁਣ ਸੁਣਿਆ ਹੈ ਕਿ ਉਹ ਹਰਜੀਤ ਸਿੰਘ ਨੂੰ ਮਿਲਣ ਵਾਸਤੇ ਜੇਲ੍ਹ 'ਚ ਗਏ। ਹਰਜੀਤ ਸਿੰਘ ਜਿਨ੍ਹਾਂ ਕੋਲ ਪਿਛਲੇ ਦਿਨੋਂ ਇੱਕ ਟਰੱਕ ਦਾ ਐਕਸੀਡੈਂਟ ਹੋ ਜਾਂਦਾ, ਜਿਹਦਾ ਕਰਕੇ ਤਿੰਨ ਲੋਕਾਂ ਦੀ ਜਾਨ ਚਲ ਜਾਂਦੀ ਹੈ, ਤੇ ਉਹਨਾਂ ਨੂੰ ਮਿਲਣ ਵਾਸਤੇ ਪੰਨੂ ਸਾਹਿਬ ਜੇਲ੍ਹ ਦੇ ਵਿੱਚ ਗਏ ਹੈ। ਉਹ ਉਹਨਾਂ ਨੇ ਜਾ ਕੇ ਉੱਥੇ ਕੀ ਆਖਿਆ ਵਾ, ਤੇ ਨਾਲ ਹੀ ਨਾਲ ਇਹ ਪੰਜਾਬੀ ਜਿਹੜੇ ਆਪਣੇ ਹੈਗੇ ਵੀਰ, ਇਹਨਾਂ ਦਾ ਪੰਨੂ ਸਾਹਿਬ ਦੇ ਬਾਰੇ ਕੀ ਕਹਿਣਾ, ਇਹ ਵੀ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਤੇ ਦੂਸਰੇ ਪਾਸੇ ਜਿਹੜੀ ਵੱਡੀ ਖਬਰ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਘਰ ਵਾਲੀ ਹੈ, ਸੁਣਿਆ ਹੈ ਕਿ ਉਹਨੂੰ ਵੀ ਗ੍ਰਿਫਤਾਰ ਕੀਤਾ ਜਾ ਸਕਦਾ, ਉਹਨੂੰ ਵੀ ਠੰਡੀ ਜੇਲ੍ਹ 'ਚ ਰੱਖਿਆ ਜਾ ਸਕਦਾ। ਇਹ ਮੁਕੰਮਲ ਜਿਹੜੀ ਜਾਣਕਾਰੀ ਇਹਨਾਂ ਖਬਰਾਂ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਨੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਤੇ ਅਮਰੀਕਾ ਦੀਆਂ ਦੋ ਵੱਡੀਆਂ ਖਬਰਾਂ ਨੇ ਪੂਰੇ ਦੇਸ਼ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਯਾਨੀ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਦੀ ਬਾਰ-ਬਾਰ ਇਹੀ ਖਬਰ ਆ ਰਹੀ ਸੀ, ਕਹਿੰਦੇ ਉਹਨੂੰ ਜੇਲ੍ਹ ਹੋ ਸਕਦੀ ਹੈ। ਠੰਡੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਪਤਨੀ ਕਿਵੇਂ ਜਾਊਗੀ, ਤੁਹਾਡੇ ਨਾਲ ਸਾਂਝੀ ਕਰਾਂਗੇ ਅਪਡੇਟ। ਔਰ ਉਸ ਤੋਂ ਪਹਿਲਾਂ ਅਮਰੀਕਾ ਦੇ ਵਿੱਚ Harjinder Singh ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਸੀ, ਤਾਂ ਕੱਲ੍ਹ ਇੱਕ ਪੰਨੂ ਦੀ ਵੀਡੀਓ ਆਈ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਸੀ ਕਿ ਇਹ ਖਾਲਿਸਤਾਨੀ ਪੰਨੂ ਜੇਲ੍ਹ ਦੇ ਵਿੱਚ Harjinder Singh ਨੂੰ ਮਿਲ ਕੇ ਆਏ ਸੀ। ਕਹਿੰਦੇ ਜੀ ਖਾਲਿਸਤਾਨੀ ਪੱਖੀ Harjinder Singh ਹੈ। ਇਹ ਦਾਅਵਾ ਕਿਹਨੇ ਕੀਤਾ ਸੀ? ਗੁਰਪਤਵੰਤ ਸਿੰਘ ਪੰਨੂ ਨੇ। ਪਰ ਜੇਲ੍ਹ ਦੇ ਵਿੱਚ ਮਿਲ ਕੇ Harjinder Singh ਨੂੰ ਪੰਨੂ ਵੀ ਕਸੂਤਾ ਫਸ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਇੱਕ ਕਰਕੇ ਕਿ Harjinder Singh ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਪੰਨੂ ਵੀ ਕਸੂਤਾ ਫਸ ਗਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੀ ਪਤਨੀ ਦੀ ਬਾਰ-ਬਾਰ ਅਪਡੇਟ ਆ ਰਹੀ ਸੀ, ਕਹਿੰਦੇ ਜੀ ਵਿਜੀਲੈਂਸ ਬਿਊਰੋ, ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਉਹਦੀ ਪਤਨੀ ਤੋਂ ਪੁੱਛ-ਦੱਸ ਕਰ ਸਕਦਾ ਹੈ ਮਜੀਠੀਏ ਦੇ ਕੇਸ ਦੇ ਵਿੱਚ। ਪਰ ਹੁਣ ਤਾਂ ਖਬਰ ਇਹ ਵੀ ਆ ਰਹੀ ਹੈ, ਕਹਿੰਦੇ ਠੰਡੀ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਦੀ ਪਤਨੀ ਕਿਵੇਂ ਪਹੁੰਚਦੀ ਹੈ, ਜਰਾ ਤੁਹਾਡੇ ਨਾਲ ਸਾਂਝੀ ਕਰਾਂਗੇ। ਬੜੀ ਹੀ ਵੱਡੀ ਔਰ ਅਹਿਮ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸਭ ਤੋਂ ਪਹਿਲੀ ਖਬਰ, ਗੁਰਪਤਵੰਤ ਸਿੰਘ ਪੰਨੂ ਅਮਰੀਕਾ ਦੇ ਵਿੱਚ ਬੈਠੇ ਨੇ। ਅਕਸਰ ਪੰਜਾਬ ਦੇ ਲੋਕਾਂ ਨੂੰ ਕਈ ਵਾਰ ਉਕਸਾਇਆ, ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਵੇਂ ਕਿ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਭਾਈ ਕਈ ਵਾਰ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਧਮਕੀ ਦਿੱਤੀ ਗਈ ਹੈ। ਚਾਹੇ ਕੋਈ ਵੀ ਤਿਉਹਾਰ ਹੋਵੇ, ਗੁਰਪਤਵੰਤ ਸਿੰਘ ਪੰਨੂ ਦੀ ਹਰ ਵੇਲੇ ਧਮਕੀ ਆਉਂਦੀ ਹੈ। ਪੰਜਾਬ ਦੇ ਅੰਦਰ ਖਾਲਿਸਤਾਨੀ ਪੱਖੀ ਲੋਕਾਂ ਨੂੰ ਹਦਾਇਤ ਦਿੱਤੀ ਜਾਂਦੀ ਸੀ ਕਿ ਤੁਸੀਂ ਮੁੱਖ ਮੰਤਰੀ ਨੂੰ ਉਡਾ ਦਿਓ। 15 ਅਗਸਤ ਵਾਲੇ ਦਿਨ ਗੁਰਪਤਵੰਤ ਸਿੰਘ ਪੰਨੂ ਦੀ ਦੋ ਵਾਰ ਧਮਕੀ ਆਈ ਹੈ, ਤੁਹਾਡੇ ਸਾਹਮਣੇ ਆਈ ਹੈ। ਪਰ ਅੱਜ ਉਹੀ ਪੰਨੂ Harjinder Singh ਨੂੰ ਜੇਲ੍ਹ ਦੇ ਵਿੱਚ ਮਿਲ ਕੇ ਅਮਰੀਕਾ ਦੇ ਅੰਦਰ ਉਹ ਭਾਈ ਕਸੂਤੇ ਫਸ ਗਏ ਨੇ, ਕਿਉਂਕਿ ਖਾਲਿਸਤਾਨ ਦੀ ਗੱਲ ਅਕਸਰ ਕਰਦੇ ਨੇ। ਉਹਨਾਂ ਨੇ ਦਾਅਵਾ ਕੱਲ੍ਹ ਕੀ ਕਰ ਦਿੱਤਾ, ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੁਣਾਇਆ ਵੀ ਸੀ। ਕਹਿੰਦਾ ਜੀ ਖਾਲਿਸਤਾਨੀ ਪੱਖੀ ਹੈ Harjinder Singh, ਇਸ ਕਰਕੇ ਮੈਂ ਉਹਨੂੰ ਜੇਲ੍ਹ ਦੇ ਵਿੱਚ ਮਿਲਣ ਆਇਆ। ਪਰ ਬਹੁਤੇ ਸਾਥੀਆਂ ਨੂੰ ਉਹਦੀ ਸਜ਼ਾ ਦਾ ਇੰਤਜ਼ਾਰ ਹੈ ਕਿ ਭਾਈ ਉਹਨੂੰ ਸਜ਼ਾ ਹੁੰਦੀ ਹੈ ਜਾਂ ਉਹ ਬਰੀ ਹੋਣਗੇ ਜਾਂ ਘੱਟ ਸਜ਼ਾ ਹੋਊਗੀ। ਇਹਦੇ ਤੇ ਵੀ ਤੁਹਾਡੇ ਨਾਲ ਚਾਨਣਾ ਪਾਵਾਂਗੇ। ਬਹੁਤ ਵੱਡੀ ਖਬਰ ਹੈ ਹਰਜਿੰਦਰ ਨੂੰ ਲੈ ਕੇ ਵੀ। ਪਹਿਲਾਂ ਤੁਸੀਂ ਇਹ ਸੁਣੋ ਕਿ ਜਿਹੜੇ ਗੁਰਪਤਵੰਤ ਸਿੰਘ ਪੰਨੂ ਨੇ, ਉਹ ਕਸੂਤੇ ਕਿਵੇਂ ਫਸ ਗਏ, ਕੀ ਇਹੋ ਜਿਹਾ ਕਹਿ ਦਿੱਤਾ ਸੀ ਉਹਨਾਂ ਨੇ, ਸੁਣੋ।
ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ Harjinder Singh ਦੀ ਸਟੇਟਮੈਂਟ ਨਾ ਲਵੇ ਕੋਈ, ਕਿ ਜਦੋਂ ਦਾ ਇਹ ਹਾਦਸਾ ਹੋਇਆ, ਜਦੋਂ ਇਹ ਹਾਦਸਾ ਹੋਇਆ ਤੇ ਉਹਦੇ ਮਨ ਦੇ ਉੱਤੇ ਕੀ ਮੈਂ ਫੀਲ ਕੀਤਾ ਕਿ ਅੱਖਾਂ 'ਚ ਪਾਣੀ ਹੈ, ਦਿਲ 'ਚ ਹਮਦਰਦੀ ਹੈ ਤੇ ਮੂੰਹ ਦੇ ਉੱਤੇ ਵਾਹਿਗੁਰੂ ਤੇ ਅਰਦਾਸ ਹੈ ਉਹਨਾਂ ਵਾਸਤੇ ਕਿ ਜਿਹੜੇ ਉਦਣ ਉਸ ਇਨਸੀਡੈਂਟ ਦੇ ਵਿੱਚ ਤਿੰਨ ਅਮਰੀਕਨਸ ਪੂਰੇ ਹੋਏ ਸੀ। ਇਹ ਮੈਂ ਆਪਣੀ ਅੱਖੀਂ ਦੇਖਿਆ ਕਿ ਕਿਵੇਂ ਉਹਨੂੰ ਲੱਗਦਾ ਕਿ ਇਹ ਜਿਹੜੇ ਉਦਣ ਜਿਹੜੇ ਪੂਰੇ ਹੋਏ ਆ ਤਿੰਨ ਅਮਰੀਕਨਸ, ਕਿਵੇਂ ਉਹਦੇ ਲਈ ਹਮਦਰਦੀ ਹਰਜਿੰਦਰ ਦੇ ਬੁੱਲ੍ਹਾਂ ਦੇ ਉੱਤੇ, ਅੱਖਾਂ ਦੇ ਵਿੱਚ ਤੇ ਦਿਲ ਵਿੱਚ ਅਰਦਾਸ ਹੈ। ਦੇਖੋ, ਕਿਉਂਕਿ ਮੈਂ ਉਹਦਾ ਵਕੀਲ ਨਹੀਂਗਾ ਤੇ ਅਸੀਂ ਹੁਣੇ ਇੱਥੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜਿਹਦੇ ਵਿੱਚ ਮੈਂ ਇਹ ਦੱਸੀਆਂ ਗੱਲਾਂ ਕਿ ਜੋ ਮੈਂ ਅਬਜ਼ਰਵ ਕੀਤਾ ਵੀ ਉਹ ਕੀ ਸੀਗਾ ਤੇ ਕਿਸ ਤਰੀਕੇ ਦੇ ਨਾਲ, ਕਿਉਂਕਿ ਇਹ ਕੇਸ ਉਹਦੇ ਸਾਥੀਆਂ ਨੇ ਤੇ ਉੱਥੇ ਕੈਲੀਫੋਰਨੀਆ ਦੇ ਜਿਹੜੇ ਉਹਦੇ ਦੋਸਤ ਹੈ, ਜਿਹੜਾ ਸੱਜਣ ਹੈ, ਉਹਨਾਂ ਨੇ ਲੜਨਾ ਹੈ, ਕਿ ਇਹਦੇ ਲਈ ਬਹੁਤ ਹੀ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਪੂਰੀ ਜਿਹੜੀ ਆਪਣੇ ਅਮਰੀਕਨ Sikhs ਹੈ, they should stand in solidarity with the victims.
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ Harjinder Singh ਦੇ ਹੱਕ ਦੇ ਵਿੱਚ ਇੱਕ ਪਾਸੇ ਪੰਨੂ ਉਤਰ ਗਿਆ ਸੀ, ਤਾਂ ਹੁਣ ਉਹਨਾਂ ਨੇ ਦਾਅਵਾ ਕੀ ਕਰ ਦਿੱਤਾ ਸੀ? ਦੋ ਗੱਲਾਂ ਕਹੀਆਂ ਵੱਡੀਆਂ ਜਿਨ੍ਹਾਂ ਨੇ ਪੰਨੂ ਨੂੰ ਫਸਾ ਕੇ ਧਰ ਦਿੱਤਾ। ਪਹਿਲੀ ਗੱਲ ਕਹੀ ਸੀ, ਕਹਿੰਦਾ ਖਾਲਿਸਤਾਨੀ ਪੱਖੀ ਹੈ Harjinder Singh, ਇਸ ਕਰਕੇ ਮੈਂ ਉਹਨੂੰ ਮਿਲਣ ਆਇਆ ਜੇਲ੍ਹ ਦੇ ਵਿੱਚ ਅਮਰੀਕਾ ਦੇ ਅੰਦਰ, ਉਹ ਵੀ ਨੇ ਤੇ ਉਹ ਮੁੰਡਾ ਵੀ ਹੈ। ਔਰ ਦੂਜੇ ਪਾਸੇ ਉਹਨਾਂ ਨੇ ਦਾਅਵਾ ਇੱਕ ਬਹੁਤ ਵੱਡਾ ਹੋਰ ਕਰ ਦਿੱਤਾ ਸੀ, ਕਈ ਲੱਖ ਡਾਲਰਾਂ ਦਾ ਦੇਣ ਦਾ ਦਾਅਵਾ ਕਰ ਦਿੱਤਾ। ਤਾਂ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਮੈਂਟਾਂ ਦੇ ਵਿੱਚ ਲੋਕਾਂ ਨੇ ਬਹੁਤਿਆਂ ਨੇ ਲਿਖਿਆ, ਕਹਿੰਦੇ ਜੇਕਰ ਪੰਨੂ ਪੰਜਾਬ ਦੇ ਸਿੱਖਾਂ ਦੇ ਹੱਕ ਦੇ ਵਿੱਚ ਬੋਲਦਾ, ਅਕਸਰ ਤੁਸੀਂ ਵੇਖਿਆ ਆਪਦੇ ਆਪ ਨੂੰ ਇੱਕ ਬਹੁਤ ਵੱਡਾ Sikh ਕਹਾਉਂਦਾ, ਕਹਿੰਦੇ ਜੀ ਫਿਰ ਇਹ ਚਿੱਟੇ ਦੇ ਖਿਲਾਫ ਕਿਉਂ ਨਹੀਂ ਬੋਲਦਾ? ਗੁਰੂ ਸਾਹਿਬ ਦੀਆਂ ਬੇਅਦਬੀਆਂ ਬੜੇ ਵਾਰ ਹੋ ਗਈਆਂ ਨੇ ਪੰਜਾਬ ਦੇ ਅੰਦਰ, ਉਹ ਤੇ ਕਿਉਂ ਪੰਨੂ ਨਹੀਂ ਬੋਲਦਾ? ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਤੱਥ ਨੇ ਜਿਹੜੇ ਆਪਣੀ ਵੀਡੀਓ ਦੇ ਥੱਲੇ ਲੋਕਾਂ ਨੇ ਧਰੇ ਸੀ। ਤਾਂ ਇਹ ਗੱਲ ਬਣਦੀ ਵੀ ਹੈ।
ਪੰਜਾਬ ਨੂੰ ਅਕਸਰ ਵਿਗਾੜਨ ਦੀ, ਤੋੜਨ ਦੀ ਗੱਲ ਕਰਦਾ ਹੈ ਗੁਰਪਤਵੰਤ ਸਿੰਘ ਪੰਨੂ। ਜਾਂ ਚਿੱਟੇ ਦੇ ਵਿਰੁੱਧ, ਜਾਂ ਬਾਦਲਾਂ ਦੇ ਵਿਰੁੱਧ ਤੇ ਜਾਂ ਬੇਅਦਬੀਆਂ ਦੇ ਵਿਰੁੱਧ ਕਦੇ ਬੋਲਦਾ ਦੇਖਿਆ? ਨਹੀਂ ਦੇਖਿਆ। ਇਸ ਕਰਕੇ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਇਹ ਗੱਲਾਂ ਲਿਖ ਰਹੇ ਨੇ। ਕਹਿੰਦੇ ਜੇਕਰ ਪੰਨੂ ਨੂੰ ਵਾਕਈ ਹਿੱਤ ਹੈ ਤਾਂ ਭਾਈ ਸਾਡੇ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹਨਾਂ ਤੇ ਬੋਲ, ਫੇਰ ਮੰਨਾਂਗੇ ਕਿ ਹਾਂ ਯਾਰ, ਇੱਕ ਬੰਦਾ Sikh ਹੈ। ਇਹ ਲੋਕ ਪੰਜਾਬ ਦੇ ਕਹਿ ਰਹੇ ਨੇ। ਤਾਂ ਹੁਣ ਦੂਜੇ ਪਾਸੇ ਆ ਜਾਓ, ਇੱਕ ਠੰਡੀ ਜੇਲ੍ਹ ਦਾ ਜ਼ਿਕਰ ਹੋ ਰਿਹਾ। Bikram Singh Majithia ਦੀ ਪਤਨੀ ਨੂੰ ਪੁੱਛ ਦੱਸ ਤਾਂ ਕਹਿੰਦੇ ਕਈ ਵਾਰ ਪਹਿਲਾਂ ਵੀ ਹੋ ਚੁੱਕੀ ਹੈ, ਤਾਂ ਉਹਨੂੰ ਇੱਕ ਨੋਟਿਸ ਜਿਹੜਾ ਜਾਰੀ ਹੋਇਆ ਸੀ, ਉਹਦੇ ਤਹਿਤ ਪੁੱਛ ਦੱਸ ਕਰਨ ਤੋਂ ਬਾਅਦ ਕਹਿੰਦੇ ਜੀ ਹੁਣ ਠੰਡੀ ਜੇਲ੍ਹ ਦੇ ਅੰਦਰ Bikram Singh Majithia ਦੀ ਪਤਨੀ ਜਾ ਸਕਦੀ ਹੈ। ਠੰਡੀ ਜੇਲ੍ਹ ਦਾ ਜ਼ਿਕਰ ਕਿਉਂ ਹੋ ਰਿਹਾ? ਵਜ੍ਹਾ ਕੀ ਹੈ? ਠੰਡੀ ਜੇਲ੍ਹ ਇਸ ਤਰ੍ਹਾਂ ਨਹੀਂ ਕਿ ਉਹਨੂੰ ਕੋਈ ਸਕੂਨ ਦੇ ਨਾਲ ਰੱਖਿਆ ਜਾਵੇ। ਠੰਡੀ ਜੇਲ੍ਹ ਦੀ ਵਜ੍ਹਾ ਇਹ ਹੈ ਕਿ ਭਾਈ ਬਹੁਤ ਦੂਰ ਠੰਡੇ ਇਲਾਕਿਆਂ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕਈ ਜੇਲ੍ਹਾਂ ਪਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਉਹ ਵੀ ਹੈ ਜਿੱਥੋਂ ਸਾਡੇ ਕਈ ਨੌਜਵਾਨ ਪੰਜਾਬ ਦੇ ਰੱਖੇ ਗਏ ਨੇ। ਤਾਂ ਹੁਣ ਪੰਜਾਬ ਦੇ ਅੰਦਰ ਇਸ ਖਬਰ ਨੇ ਵੀ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ Bikram Singh Majithia ਦੀ ਜਿਹੜੀ ਪਤਨੀ ਹੈ, ਦਰਅਸਲ ਦੇ ਵਿੱਚ ਉਹਨਾਂ ਨੇ ਕਈ ਵਾਰ ਐਸੇ ਇਲਜ਼ਾਮ ਲਗਾ ਦਿੱਤੇ ਸੀ ਸਰਕਾਰ ਦੇ ਉੱਤੇ। ਕਹਿੰਦੀ Bikram Singh Majithia ਦੇ ਖਿਲਾਫ ਇੱਕ ਵੀ ਇਨਪੁਟ ਨਹੀਂ ਮਿਲੀ, ਪਰ ਦਰਅਸਲ ਦੇ ਵਿੱਚ ਉਹਨਾਂ ਦੀ ਹੀ ਪਤਨੀ ਦੇ ਖਿਲਾਫ ਇੱਕ ਬਹੁਤ ਵੱਡਾ ਮਾਮਲਾ ਖੜਾ ਹੋ ਗਿਆ, ਕਿਉਂਕਿ ਉਸੇ ਦੇ ਨਾਮ ਘੁਮਾ ਫਿਰਾ ਕੇ Bikram Singh Majithia ਨੇ ਆਪਣੇ ਸਹੁਰੇ ਨੂੰ ਇੰਨਾ ਯਾਨੀ ਪੈਸਾ ਦਿੱਤਾ, ਇੰਨੀ ਜ਼ਮੀਨ ਜਾਇਦਾਦ ਦੇ ਦਿੱਤੀ, ਤਾਂ ਉਸੇ ਦੇ ਜ਼ਰੀਏ ਆਪਣੀ ਪਤਨੀ ਦੇ ਨਾਮ ਲਵਾ ਦਿੱਤੀ। ਦੇਖੋ ਕਿੱਡਾ ਜਾਲ ਬੁਣਿਆ Bikram Singh Majithia ਨੇ। ਤਾਂ ਫੇਰ ਅਕਾਲੀ ਦਲ ਦਾਅਵਾ ਕਰਦਾ, ਇਹਨਾਂ ਦੇ ਵਰਕਰ ਦਾਅਵਾ ਕਰਦੇ, ਉਹਨਾਂ ਦਾ ਪਰਿਵਾਰ ਦਾਅਵਾ ਕਰਦਾ ਮਜੀਠੀਏ ਦਾ, ਉਹਨਾਂ ਦੇ ਵਕੀਲ ਕਰਦੇ ਨੇ। ਕਹਿੰਦੇ ਜੀ ਬਿਕਰਮ ਮਜੀਠੀਆ ਕੋਲ ਤਾਂ ਨਾ ਬੇਨਾਮੀ ਸੰਪਤੀ ਹੈ, ਨਾ ਕੋਈ ਬਹੁਤ ਵੱਡੇ ਪੱਧਰ ਤੇ ਪੈਸਾ ਹੈ। ਉਹ ਤਾਂ ਕਹਿੰਦੇ 540 ਰੁਪਈਏ ਤੱਕ ਨਹੀਂ ਬਰਾਮਦ ਹੁੰਦੇ ਸਾਡੇ ਤੋਂ। ਇਹ ਦੇਖੋ ਵੀ ਇਹਨਾਂ ਦੇ ਝੂਠ, ਇਹਨਾਂ ਦੇ ਝੂਠ ਹੀ ਇਹਨਾਂ ਨੂੰ ਲਈ ਬੈਠੇ ਨੇ। ਐਸੇ ਕਰਕੇ ਪੰਜਾਬ ਦੇ ਲੋਕਾਂ ਨੇ ਮਿੱਟੀ ਦੇ ਵਿੱਚ ਬਾਦਲਾਂ ਨੂੰ ਵੀ ਮਿਲਾ ਦਿੱਤਾ ਹੈ ਤੇ ਇਹਨਾਂ ਮਜੀਠੀਆ ਨੂੰ ਵੀ ਮਿਲਾ ਦਿੱਤਾ ਹੈ। ਕਿਸੇ ਵੇਲੇ ਵੀ Bikram Singh Majithia ਦੀ ਪਤਨੀ ਦੀ, ਮੁੱਖ ਮੰਤਰੀ ਭਗਵੰਤ ਮਾਨ, ਇੱਕ ਸੁਖਬੀਰ ਬਾਦਲ ਦਾ ਵੀ ਨਾਮ ਆ ਰਿਹਾ। ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਅਰੈਸਟ ਕਰਵਾ ਸਕਦੇ ਨੇ। ਤਾਂ ਬਹੁਤ ਵੱਡੀ ਖਬਰ ਹੈ ਇਸ ਵੇਲੇ ਦੀ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਹੈ, ਬਹੁਤ ਹੀ ਅਹਿਮ ਖਬਰ ਹੈ। ਤਾਂ ਠੀਕ ਆ ਪੰਜਾਬ ਵਾਲੋ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਅਮਰੀਕਾ ਦੇ ਵਿੱਚ ਰਹਿੰਦੇ ਆ, ਤੁਹਾਨੂੰ ਪਤਾ ਅਮਰੀਕਾ ਦੇ ਵਿੱਚ ਰਹਿ ਕੇ ਤੇ ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦੇ ਮੁੱਦੇ ਉੱਤੇ ਆਵਾਜ਼ ਉਠਾਉਂਦੇ ਆ।
ਤੇ جدوں اوہناں نوں ਪਤਾ ਲੱਗਿਆ ਕਿ اک ਹਰਜੀਤ ਸਿੰਘ ਜਿਹਦੇ ਕੋਲ ਐਕਸੀਡੈਂਟ ਹੋ ਗਿਆ ਵਾ, اوہناں ਦੇ ਨਾਲ ਇੱਕ ਹਾਦਸਾ ਪੇਸ਼ ਆ ਗਿਆ, ਜਿਹਦਾ ਕਰਕੇ ਕਿ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ, ਉਹ ਹੁਣ ਜੇਲ੍ਹ ਦੇ ਵਿੱਚ ਹੈ। ਤੇ ਪੰਨੂ ਸਾਹਿਬ ਹਰਜੀਤ ਸਿੰਘ ਨੂੰ ਮਿਲਣ ਵਾਸਤੇ ਜੇਲ੍ਹ 'ਚ ਗਏ। ਉੱਥੇ ਜਾ ਕੇ ਉਹਨਾਂ ਨੇ ਦੱਸਿਆ ਕਿ ਸਾਨੂੰ ਪਤਾ ਹੈ ਕਿ ਤੁਸੀਂ ਖਾਲਿਸਤਾਨੀ ਹੋ, ਖਾਲਿਸਤਾਨ ਦੀ ਸਪੋਰਟ ਦੇ ਵਿੱਚ ਹੋ ਤੇ ਅਸੀਂ ਤੁਹਾਡੀ ਸਪੋਰਟ ਦੇ ਵਿੱਚ ਹਾਂ। ਤੁਹਾਨੂੰ ਜਿਸ ਤਰ੍ਹਾਂ ਦੀ ਮਾਲੀ ਇਮਦਾਦ ਚਾਹੀਦੀ ਹੋਏਗੀ, ਸਾਨੂੰ ਦੱਸਿਓ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਪੰਨੂ ਸਾਹਿਬ ਨੇ ਦੱਸਿਆ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਨਦਾਮਤ ਹੈ, ਪਰੇਸ਼ਾਨ ਹੈ, ਰੋਂਦੇ ਹੈ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਹੈ। ਜ਼ਾਹਰੀ ਗੱਲ ਹੈ ਕਿ ਬਹੁਤ ਵੱਡਾ ਹਾਦਸਾ ਹੋ ਗਿਆ, ਇੱਕ ਇਨਸਾਨ ਜਿਹਨੇ ਸੋਚਿਆ ਵੀ ਨਹੀਂ ਕਿ ਉਹਦੇ ਕੋਲੋਂ ਕੋਈ ਇੰਜ ਦਾ ਕੰਮ ਹੋ ਜਾਏ, ਕਿਉਂਕਿ ਉਹ ਆਪਣੀ ਮਿਹਨਤ ਮਜ਼ਦੂਰੀ ਵਾਸਤੇ ਬਾਹਰ ਗਏ, ਲੇਕਿਨ ਅਚਾਨਕ ਉਹਨਾਂ ਕੋਲੋਂ ਇੱਕ ਐਸਾ ਹਾਦਸਾ ਪੇਸ਼ ਆ ਜਾਂਦਾ ਜਿਹਦਾ ਕਰਕੇ ਕਿ ਉਹਨਾਂ ਨੂੰ ਹੁਣ ਹੋ ਸਕਦਾ ਹੈ ਕਿ ਲੰਬੀ ਸਜ਼ਾ ਵੀ ਹੋ ਸਕਦੀ ਹੈ, ਹੋ ਸਕਦਾ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਸਜ਼ਾ ਮਿਲ ਜਾਏ, ਲੇਕਿਨ ਇੱਕ ਵਕਤੀ ਤੌਰ ਤੇ ਇਨਸਾਨ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਪੰਨੂ ਸਾਹਿਬ ਨੇ ਉਹਨੂੰ ਜਾ ਕੇ ਸਪੋਰਟ ਕੀਤੀ, ਉਹਨੂੰ ਹੌਸਲਾ ਦਿੱਤਾ। ਲੇਕਿਨ ਇਸ ਦੇ ਬਾਰੇ ਆਪਣੇ ਪੰਜਾਬੀਆਂ ਦਾ ਇਹ ਕਹਿਣਾ ਹੈ, ਆਪਣੀ ਪੰਜਾਬੀ ਸਿੱਖ ਵੀਰਾਂ ਦਾ ਇਹ ਕਹਿਣਾ ਕਿ ਅਗਰ ਤੁਸੀਂ ਵਾਕਿਆ ਹੀ ਪੰਜਾਬ ਦੀ ਸਪੋਰਟ ਦੇ ਵਿੱਚ ਹੋ, ਪੰਜਾਬੀਆਂ ਦੇ ਨਾਲ ਹੋ ਤੇ ਖਾਲਿਸਤਾਨ ਦੀ ਗੱਲ ਕਰਦੇ ਹੋ, ਤੇ ਫਿਰ ਉਦੋਂ ਕਿਉਂ ਨਹੀਂ ਬੋਲਦੇ ਜਾਂ ਉਸ ਮੁੱਦਿਆਂ ਉੱਤੇ ਨਹੀਂ ਬੋਲਦੇ ਜਦੋਂ ਕਿ ਹੁਣ ਪੰਜਾਬ ਦੇ ਵਿੱਚ ਨਸ਼ਾ ਇੰਨਾ ਆਮ ਹੋਇਆ, ਉਸ ਮੁੱਦੇ ਤੇ ਤੁਸੀਂ ਗੱਲ ਨਹੀਂ ਕਰਦੇ, ਜਾਂ ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਉਦੋਂ ਵੀ ਤੁਸੀਂ ਨਹੀਂ ਬੋਲਦੇ ਤੇ ਨਾ ਹੀ ਤੁਸੀਂ ਬਾਦਲ ਪਰਿਵਾਰ ਦੇ ਖਿਲਾਫ ਬੋਲਦੇ ਹੋ। ਪੰਜਾਬੀਆਂ ਦਾ ਸ਼ਿਕਵਾ ਹੈ, ਪੰਜਾਬੀਆਂ ਦਾ ਇਹ ਕਹਿਣਾ ਹੈ ਕਿ ਅਗਰ ਪੰਨੂ ਸਾਹਿਬ ਵਾਕਿਆ ਹੀ ਪੰਜਾਬੀਆਂ ਦੀ ਸਪੋਰਟ ਵਿੱਚ ਨੇ, ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਤੇ ਫਿਰ ਪੰਜਾਬੀਆਂ ਦੇ ਹਰ ਮੁੱਦੇ ਉੱਤੇ, ਹਰ ਦੁੱਖ ਸੁੱਖ ਦੇ ਵਿੱਚ ਨਾਲ ਹੋਣ ਕਰਨ, ਸ਼ਾਮਲ ਹੋਣ, ਨਾਲ ਖੜ੍ਹੇ ਹੋਣ ਕਰਨ। ਇਹ ਪੰਜਾਬੀਆਂ ਵੀਰਾਂ ਦਾ ਕਹਿਣਾ ਹੈ ਪੰਨੂ ਸਾਹਿਬ ਨੂੰ। ਤੇ ਦੂਸਰੇ ਪਾਸੇ ਜਿਹੜੇ ਬਿਕਰਮ ਸਿੰਘ ਮਜੀਠੀਆ ਦੀ ਘਰ ਵਾਲੀ, ਸੁਣਿਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ, ਉਹਨਾਂ ਨੂੰ ਵੀ ਠੰਡੀ ਜੇਲ੍ਹ 'ਚ ਰੱਖਿਆ ਜਾ ਸਕਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Bikram Singh Majithia ਤੇ ਉਹਨਾਂ ਦੇ ਨਾਂ ਬਹੁਤ ਸਾਰੀ ਬੇਨਾਮੀ ਸੰਪਤੀ ਹੈ। ਨਾਲ ਹੀ ਨਾਲ ਦੇਖੋ ਕਿ ਕਿਸ ਤਰ੍ਹਾਂ ਪੈਸੇ ਹੈ, ਕਰਪਸ਼ਨ ਜਿਹੜੀ ਹੈ 450 ਕਰੋੜ ਦੀ, ਕੋਈ 700 ਕਰੋੜ ਦੀ, ਯਾਨੀ ਕਿ ਬਹੁਤ ਸਾਰੇ ਐਸੇ ਕੇਸ ਜਿਹੜੇ ਉਹਨਾਂ ਉੱਤੇ ਪਏ ਆ ਖੁੱਲ੍ਹੇ ਉਹਨਾਂ ਦੇ ਖਿਲਾਫ। ਤੇ ਵਿਜੀਲੈਂਸ ਟੀਮਾਂ ਪੂਰੀਆਂ ਆਪਣੀਆਂ ਕੰਮ ਕਰਨ ਡੀਆਂ, ਸੰਦੂਕ ਭਰਨ ਡੀਆਂ ਸਬੂਤਾਂ ਦੇ ਨਾਲ। ਇਹ ਹੁਣ ਉਦੋਂ ਚੀਜ਼ ਪਤਾ ਲੱਗੇਗੀ ਕਿ ਆਇਆ ਕਿ ਵਾਕਈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੇ ਸਬੂਤ ਹੈ, ਜਦੋਂ ਅਦਾਲਤ 'ਚ ਜਾਣਗੇ ਕਿ ਉਹ ਸਬੂਤ ਉਹਨਾਂ ਦੇ ਖਿਲਾਫ ਜਾਂਦੇ ਆ ਜਾਂ ਨਹੀਂ ਜਾਂਦੇ, ਆਇਆ ਕਿ ਉਹ ਵਾਕਈ ਉਹਨਾਂ ਨੇ ਜੋ ਜੋ ਕਿਹਾ, ਉਹਨਾਂ ਤੇ ਇਲਜ਼ਾਮ ਲੱਗੇ ਆ, ਉਹੀ ਉਹਨਾਂ ਨੇ ਕਿ ਜੁਰਮ ਅਗਰ ਕੀਤੇ ਆ ਤੇ ਉਹਨਾਂ ਦੇ ਸਬੂਤ ਵੀ ਹੋਏ ਤੇ ਫਿਰ ਤੇ ਉਹਨਾਂ ਨੂੰ ਲੰਬੀ ਸਜ਼ਾ ਹੋ ਜਾਏਗੀ। ਤੇ ਅਗਰ ਇਸ ਤਰ੍ਹਾਂ ਦਾ ਕੰਮ ਨਹੀਂ, ਯਾਨੀ ਕਿ ਸਬੂਤ ਜਿਹੜੇ ਨਾ ਪੇਸ਼ ਕਰ ਸਕੇ ਵਿਜੀਲੈਂਸ ਟੀਮਾਂ ਜਾਂ ਪੰਜਾਬ ਸਰਕਾਰ, ਤੇ ਫਿਰ ਉਹ ਰਿਹਾਅ ਹੋ ਜਾਣਗੇ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।